ਵਾਹਿਗੁਰੂ। ਵੇਖ ਲਓ ਸਿਸਟਮ ਆ, ਜੁੜੋ ਨਾਲ ਲਾਈਵ ਦੇ ਨਾਲ, ਤੁਹਾਨੂੰ ਸਿਸਟਮ ਦਿਖਾਉਣੇ ਆ ਵੀ ਕਿੰਨਾ ਸੋਹਣਾ ਸਿਸਟਮ ਹੈ, ਕਿੰਨੇ ਵਧੀਆ ਭਾਰਤ ਸਰਕਾਰ ਕੰਮ ਕਰ ਰਹੀ ਹੈ, ਕਿੱਡੀਆਂ ਸੋਹਣੀਆਂ ਸੋਹਣੀਆਂ ਟ੍ਰੇਨਾਂ ਕਿੰਨੇ ਵਧੀਆ ਵਧੀਆ ਟਾਈਮ ਤੇ ਆ ਰਹੀਆਂ ਆ। ਦਿਖਾਉਣੇ ਆ ਤੁਹਾਨੂੰ ਕੀ ਕੁਛ ਹੋਈ ਜਾਂਦਾ ਇੱਥੇ, ਦੇਖ ਲਓ। ਪੂਰੇ 11 ਵਜੇ ਦਾ ਟਾਈਮ ਸੀ ਟ੍ਰੇਨ ਦਾ, ਫਿਰ 2:30 ਵਜੇ ਆਂਦੇ ਆਊਗੀ, ਫਿਰ ਆਂਦੇ 4:10 ਤੇ ਆਊਗੀ, ਫਿਰ ਆਂਦੇ 5 ਵਜੇ ਆਊਗੀ। ਹੁਣ ਤਾਂ ਉਹ ਬੰਦ ਹੀ ਹੋ ਗਿਆ, ਪਤਾ ਨਹੀਂ ਲੱਗਿਆ ਵੀ ਆਊਗੀ ਵੀ ਕਿ ਨਹੀਂ। ਇਹ ਸਿਸਟਮ ਤਾਂ ਫਿਰ ਗਲਤ ਆ ਨਾ ਬਾਈ, ਹੈਂ? ਇਹ ਸਿਸਟਮ ਬਹੁਤ ਗਲਤ ਗੱਲ ਹੈ ਇਹ। ਮਤਲਬ ਇਹਦਾ ਹੁਣ ਆਹ ਜਿਹੜੀ ਸੰਗਤ ਆ, ਲੋਕ ਆ ਜਿਹੜੇ, ਵੇਖ ਲਓ ਕਿੰਨੇ ਹੈਰਾਨ ਹੋ ਰਹੇ ਆ ਵਿਚਾਰੇ, ਇਹ ਦੁਖੀ ਬੈਠੇ। ਜਾਂ ਕਿਸੇ ਨੇ ਰਾਤ ਬਰਾਤੇ ਗਾਂਹ ਕਿਸੇ ਨੇ ਇੱਧਰ ਉੱਧਰ ਜਾਣਾ ਹੈ, ਕਿਵੇਂ ਜਾਊਗਾ ਬੰਦਾ ਜਦੋਂ ਟਾਈਮ ਦੇ ਨਾਲ ਹੀ ਨਹੀਂ? ਟਾਈਮ ਹੁੰਦਾ ਘੰਟਾ ਘੜੀ, ਘੰਟਾ ਲੇਟ ਹੋ ਜੇ, 2 ਘੰਟੇ ਲੇਟ ਹੋ ਜੇ। ਇੱਥੇ 20-20 ਘੰਟੇ ਲੇਟ ਹੋ ਜਾਂਦੀਆਂ ਟ੍ਰੇਨਾਂ ਯਾਰ, ਹੱਦ ਹੋਈ ਪਈ ਹੈ। ਕੋਈ ਸਿਸਟਮ ਨਹੀਂ, ਕੋਈ ਬੋਲਦਾ ਨਹੀਂ, ਗੂੰਗੇ ਹੋਏ ਖੜੇ ਆ ਲੋਕ। ਗਲਤ ਗੱਲ ਹੈ ਨਾ, ਇੰਨਾ ਚਿਰ ਲੇਟ ਆਉਣੀ ਗੱਡੀ।
जी।
ये गाड़ी ट्रेन बहुत लेट आ रही है।
पता ही नहीं।
पहला 11 बजे का टाइम था।
11 का टाइम है और
हाँ, तो लोग हाँ, फिर 4:20 कर दिया, तो लोग कितने टाइम पे हैरान हो जा रहे हैं यार।
फिर 4:20 कर दिया।
अरे हैरान होएंगे, मतलब बताइए आदमी को कब पहुँच।
ਕੋਈ ਸਿਸਟਮ ਹੀ ਹੈ ਨਹੀਂ ਭਾਰਤ ਸਰਕਾਰ ਦਾ ਇਹ। ਗੱਲ ਆ ਕੋਈ ਇਹ? ਉਹ ਤੱਕ ਲੋਕ ਪਏ ਬੈਠੇ।
ਕਿੱਥੇ ਆ ਗਈ?
ਆ ਕੇ ਮੁੜੀ ਜਾਂਦੀਆਂ, ਵਿਚਾਰੇ ਬੈਠੇ ਆ, ਦੁਖੀ ਹੋਏ ਬੈਠੇ ਲੋਕ ਇੱਥੇ। ਗਾਲਾਂ ਕੱਢੀ ਜਾਂਦੇ ਆ ਲੋਕ ਸਿਸਟਮ ਨੂੰ। ਐ ਸਿਸਟਮ ਗਾਲਾਂ ਦਾ। ਪਹਿਲਾਂ ਹੀ ਟਾਈਮ ਵਧਾ ਦਿਓ ਪਹਿਲੀ ਵਾਰ 'ਚ ਹੀ, ਜਦੋਂ ਆਪਾਂ ਨੈੱਟ ਦੇ ਉੱਤੇ ਆਪਾਂ ਵੇਖਦੇ ਆ, ਪਹਿਲੀ ਵਾਰ ਹੀ ਇੱਕੇ ਵਾਰੀ ਕਹਿ ਦਿਓ ਵੀ ਭਾਈ ਗੱਡੀ ਨੇ ਰਾਤ ਨੂੰ ਆਉਣਾ ਵਾ, ਗੱਲ ਮੁੱਕੀ। ਲੋਕਾਂ ਨੂੰ ਹੈਰਾਨ ਕਿਉਂ ਕਰਦੇ ਆ ਦੁਨੀਆ? ਬਾਈ ਮਾੜੀ ਗੱਲ ਆ ਨਾ, ਹੈਂ?
ਬਿਲਕੁਲ। ਮਾੜੀ ਗੱਲ।
ਪਹਿਲਾਂ ਵੇਖੋ 11 ਵਜੇ ਦਾ ਟਾਈਮ ਦਿੱਤਾ, ਉਦੋਂ ਬਾਅਦ 2:30 ਵਜੇ ਦਾ ਟਾਈਮ ਦਿੱਤਾ, 4, 4:30 ਦਾ।
ਫਿਰ 2:30 ਦਾ।
ਹੁਣ ਫੇਰ ਕਿੰਨਾ ਟਾਈਮ ਲੰਘ ਹੁਣ ਜਿਹੜੇ ਬੰਦੇ ਨੇ ਇੱਥੋਂ ਇਹ ਉਹ ਜਿਹੇ ਥਾਂ ਤੇ ਜਾਣਾ ਜਿਹਨੇ ਮੰਨ ਲਓ ਹਾਂ, ਜਿਹਨੇ ਟਾਈਮ ਨਾਲ ਜਾਣਾ ਸੀ, ਤੇ ਹੁਣ ਅਗਲਾ ਰਾਤ ਨੂੰ ਸਟੇਸ਼ਨ ਤੇ ਹਨੇਰਾ ਹੋ ਜਾਂਦਾ ਅਗਲੇ ਨੂੰ, ਉਹ ਕਿੱਥੋਂ ਜਾ ਵੜੂਗਾ ਯਾਰ?
ਨਹੀਂ ਹੈਗਾ। ਅੱਗੇ ਵੀ ਕਰਾਈਆਂ ਹੋਈਆਂ ਕਈਆਂ ਨੇ।
ਕੋਈ ਸਿਸਟਮ ਨਹੀਂ।
ਨਾਲੇ ਇੱਥੋਂ ਚੱਲਣੀ ਹੈ, ਇਹ ਕਿਹੜਾ ਪਿੱਛੋਂ ਆ ਰਹੀ ਹੈ ਕਿਸੇ ਪਾਸੇ ਨੂੰ, ਕਾਹਤੋਂ ਰੋਕੀ ਰੱਖੀ ਇਹਨਾਂ ਨੇ ਰੋਕ ਦਾ ਮਤਲਬ ਹੀ ਹੈ।
ਬਹੁਤ ਮਾੜੀ ਗੱਲ ਹੈ।
ਇਹ ਲੋਕ ਸਾਰੇ ਲੋਕ ਗਾਲਾਂ ਕੱਢੀ ਜਾਂਦੇ। ਕਈ ਲੋਕ ਚਲੋ ਕੈਮਰੇ ਮੂਹਰੇ ਨਹੀਂ ਆਉਣਾ ਚਾਹੁੰਦੇ ਹੁੰਦੇ, ਵਿਚਾਰੇ ਨਹੀਂ ਬੋਲਦੇ ਕੋਈ। ਇਹ ਮਾੜੀ ਗੱਲ ਨਹੀਂ?
ਮਾੜੀ ਗੱਲ ਹੈ।
ਹੈਂ, ਵੇਖੋ ਕਿੰਨੇ ਵਜੇ ਤੋਂ ਪਹਿਲਾਂ 11 ਵਜੇ ਦਾ ਟਾਈਮ ਦਿੱਤਾ, 11 ਵਜੇ ਤੋਂ 2:30 ਵਜੇ ਦਾ ਟਾਈਮ ਦਿੱਤਾ।
ਘਰ ਦਾ ਰਾਜ ਸਮਝਿਆ ਹੋਇਆ ਇਹਨਾਂ ਦਾ।
ਹਾਂ, 2:30 ਵਜੇ ਤੋਂ 4 ਵਜੇ ਤੋਂ 5, ਜੇ ਲੋਕਾਂ ਹੁਣ ਜਿਹਨਾਂ ਇੰਨੇ ਇੰਨੇ ਲੋਕ ਪਰੇਸ਼ਾਨ ਹੋਏ ਬੈਠੇ ਆ, ਹੈ ਬੁਰਾ ਹਾਲ ਹੋਇਆ ਪਿਆ ਇੱਥੇ, ਚਾਹ ਨਹੀਂ ਪਾਣੀ ਨਹੀਂ ਪੀਤਾ ਕਿਸੇ ਨੇ।
5 ਵਜਣ ਵਾਲੇ ਆ।
ਪਹਿਲੀਆਂ ਇਹ ਸਿਸਟਮ ਹੁੰਦਾ ਹੈ ਵੀ ਪਹਿਲਾਂ ਹੀ ਕਹਿ ਦਿਓ ਬਈ ਭਾਈ ਟ੍ਰੇਨ ਰਾਤ ਨੂੰ ਆਊਗੀ।
ਸਹੀ ਗੱਲ। ਹਾਂਜੀ, ਮੈਸੇਜ ਕੱਲ ਰਾਤ ਵੈਸੇ ਆਇਆ ਸੀਗਾ ਕੱਲ।
ਫਿਰ ਟ੍ਰੇਨ ਖੜੀ ਆ ਇੱਥੇ। ਇਹ ਵੀ ਵੇਖੋ ਜੀ, ਵੱਡੀ ਗੱਲ ਆ ਵੀ ਟ੍ਰੇਨ ਇੱਥੇ ਖੜੀ ਆ, ਉਹ ਪਰਲੇ ਪਾਸੇ ਟ੍ਰੇਨ ਖੜੀ ਆ, ਆਉਂਦੀ ਕੋਈ ਨਹੀਂ ਟ੍ਰੇਨ। ਉਹ ਹੁਣ ਆਉਣ ਲੱਗੀ ਹੋਵੇ, ਉਹ ਆਉਂਦੀ ਆ ਟੁੱਟੀ ਭੱਜੀ ਜੀ, ਪਤਾ ਨਹੀਂ ਕਿਵੇਂ ਆਉਂਦੀ। ਹੁਣ ਆਉਣ ਲੱਗੀ ਆ ਇਹ। ਹੁਣ ਤੁਸੀਂ ਲਾ ਲਓ ਹਿਸਾਬ ਵੀ 4:45 ਹੋ ਗਏ, 5 ਵਜੇ ਆਈ ਹੈ, 11 ਵਜੇ ਤੋਂ ਪਹਿਲਾਂ 12 ਵਜੇ ਆਊਗੀ, 12:30 ਆਊਗੀ, 1 ਵਜੇ ਆਊਗੀ, 2 ਵਜੇ ਆਊਗੀ, 4 ਵਜੇ ਆਊਗੀ, 5 ਵਜੇ ਕਰਤਾ। ਪਹਿਲੀਆਂ 'ਚ ਲਿਖ ਕੇ ਪਾਂ ਤੇ ਵੀ 5 ਵਜੇ ਕਰਨੀ। ਇਹ ਇਹਨਾਂ ਦੇ ਸਿਸਟਮ ਦੇ ਕੰਨਾਂ ਤੱਕ ਗੱਲ ਪਹੁੰਚਾਇਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਮਾੜਾ ਜਿਹਾ ਲੋਕਾਂ ਨੂੰ ਵੀ ਚਾਹੀਦਾ, ਜਿਹੜੇ ਵੀਡੀਓ ਵੇਂਹਦੇ ਆ ਬੰਦੇ, ਉਹਨਾਂ ਨੂੰ ਚਾਹੀਦਾ ਵੀ ਸ਼ੇਅਰ ਕਰਿਆ ਕਰੋ, ਮਾੜਾ ਮੋਟਾ ਬੋਲਿਆ ਕਰੋ ਸਿਸਟਮ ਦੇ ਖਿਲਾਫ। ਹੈਂ, ਇੱਕ ਪਾਸੇ ਆਪਾਂ ਕਹਿੰਦੇ ਕੋਈ ਗੱਲ ਹੀ ਨਹੀਂ ਕਰਦਾ ਕੋਈ ਲੋਕ, ਨਾ ਕੋਈ ਵੀਡੀਓ ਨੂੰ ਸ਼ੇਅਰ ਕਰਦਾ। ਉਹ ਤੱਕ ਦੁਨੀਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੋਕ ਪਰੇਸ਼ਾਨ ਆ। ਕਿੰਨੇ ਲੋਕ ਬੈਠੇ ਆ ਇੱਥੇ। ਬਹੁਤ ਲੋਕਾਂ ਨੇ ਕਿਹਾ ਬੈਗ ਫਿਰ ਇੱਧਰ ਲਾਉਣਗੇ ਮਗਰੋਂ। ਹਾਂ, ਹਮ ਸਫਰ ਹੁਣ ਵੇਖ ਲੋ ਲੈ, ਇਹ ਟ੍ਰੇਨ ਮੰਤਰੀ ਤੱਕ ਗੱਲ ਜਾਣੀ ਚਾਹੀਦੀ ਹੈ। ਇੰਨਾ ਕੁ ਹੁਣ ਹਿੰਮਤ ਤੁਸੀਂ ਵੀ ਕਰਿਆ ਕਰੋ ਲੋਕੋ, ਮਾੜਾ ਮੋਟਾ ਦੱਸਿਆ ਕਰੋ ਲੋਕੋ। ਆਵਾਜ਼ ਆਉਂਦੀ ਹੈ ਮੇਰੀ? ਉਹ ਕਿੰਨਾ ਨੰਬਰ ਆ ਆਪਣਾ? B9।
B9।
ਨਿਗਾਹ ਮਾਰੋ ਵੀ ਲੋਕ ਕਿੰਨਾ ਕਿੰਨਾ, ਨਿਗਾਹ ਮਾਰੋ ਵੀ ਕਿੰਨੇ ਲੋਕ। ਮੈਨੂੰ ਲੱਗਦਾ ਇਹ ਦੋ ਤਿੰਨ ਗੱਡੀਆਂ ਦਾ ਇੱਕ ਗੱਡੀ ਤੇ ਲਿਜਾਣਗੇ ਹੁਣ ਲੱਦ ਲੁੱਦ। ਹੋ ਸਕਦਾ ਗੱਡੀ ਦੇ ਉੱਤੇ ਬੈਠਣਾ ਪਵੇ। ਕੀ ਸਿਸਟਮ ਹੈ ਯਾਰ?
ਹਜੇ ਆਊਗਾ। ਨਿਗਾਹ ਜੀ ਰੱਖਿਓ, ਫਿਰ ਗਾਂਹ ਨਾ ਜਾਣਾ ਪਵੇ। ਮੈਨੂੰ ਤਾਂ ਲੱਗਦਾ ਉੱਤੇ ਬੈਠਣਾ ਪਊਗਾ, ਜਿਵੇਂ ਇੰਨੇ ਲੋਕ ਆ ਗਏ ਸੰਗਤ।
ਆਪਾਂ ਨੂੰ ਉੱਤੇ ਹੀ ਬਹਿਣਾ ਪੈਣਾ।
ਬਾਈ ਚੱਲ ਆ, ਉੱਤੇ ਬਹਿਣਾ ਪਊਗਾ। ਪੈਣਾ ਕੋਈ ਸਿਸਟਮ ਹੈ ਇਹਦਾ? ਉਹ ਚੜ੍ਹ ਹੀ ਨਹੀਂ ਸਕਣਾ ਇੱਥੇ ਇੰਨਾ ਵੀ। ਅੰਨੀ ਦਿੱਲੀ ਤੁਰੀ ਫਿਰਦੀ, ਹਜ਼ਾਰਾਂ ਲੋਕਾਂ ਦਾ ਇਕੱਠ ਹੈ ਆ। ਕਿਲੋਮੀਟਰ ਤੱਕ ਤਾਂ ਇਹਨਾਂ ਦਾ ਉਹ ਹੀ ਹੈ ਪਲੇਟਫਾਰਮ ਆ ਜਿਹੜਾ, 1.5 ਕਿਲੋਮੀਟਰ ਉਹ ਤੱਕ ਲੋਕ ਖੜੇ ਆ। ਇਧਰੋਂ ਹੋ ਤੱਕ ਲੋਕ ਖੜੇ ਆ। ਆਹ ਦੇਖ, ਆਹ ਕਿੰਨੇ ਪਰੇਸ਼ਾਨ ਬੰਦਾ, ਆਹ ਬੰਦਾ ਕਿੰਨਾ ਪਰੇਸ਼ਾਨ ਆ ਗੱਡੀ ਦੇ ਸਿਸਟਮ ਤੋਂ।
ਇਧਰ ਸਾਡੀ ਤੇ।
ਤੁਸੀਂ ਕਿੱਥੇ ਜਾਣਾ? ਮੈਂ ਜੀ, ਮੈਂ ਜਾਣਾ ਤਾਂ ਹੈਗਾ, ਹੁਣ ਕੀ ਕਰੀਏ? ਹੁਣ ਅਸੀਂ ਜਿੱਥੇ ਜਾਣਾ ਹੈ, ਜਿਹੜੇ ਬੰਦੇ ਨੇ ਜਿੱਥੇ ਜਾਣਾ, ਮੰਨ ਕੇ ਚੱਲੋ, ਉਹ ਬੰਦਾ ਉੱਥੇ ਟਾਈਮ ਨਾਲ ਨਹੀਂ ਉਤਰ ਸਕਦਾ। ਗਾਂਹ ਅਗਲਾ ਗੱਡੀ ਕਰਾ ਕੇ ਜਾਊਗਾ ਜਾਂ ਹੋਰ ਕੋਈ ਲਿਜਾਣਾ ਪਊਗਾ ਉਹਨੂੰ ਸਾਧਨ, ਹਨਾ? ਕਿੱਥੇ ਬੰਦੇ ਨੇ ਤੁਰ ਕੇ, ਕਿੱਥੇ ਇਹ ਟਾਈਮ ਨਾਲ ਗੱਡੀ ਆ ਜਾਂਦੀ ਤੇ ਮੰਨ ਕੇ ਚੱਲੋ ਵੀ ਅਗਲਾ ਉੱਥੋਂ ਜਾ ਸਕਦਾ ਸੀ ਕਾਹੇ ਨਾ ਕਾਹੇ ਤੇ, ਠੀਕ ਹੈ। ਹੁਣ ਅਗਲਾ ਜਾਊਗਾ ਗਾਂਹ, ਇਹ ਰਾਤ ਨੂੰ, ਅੱਧੀ ਰਾਤ ਨੂੰ ਜਾ ਕੇ ਤਾਰ ਦੂਗੀ ਕਿਤੇ ਨਾ ਕਿਤੇ, ਰੋਹੀ ਬਿਆਬਾਨ ਦੇ ਵਿੱਚ ਤਾਰ ਦੂਗੀ ਤੇ ਉੱਥੇ ਬੰਦਾ ਗਾਂਹ ਗੱਡੀ ਨਾ ਮਿਲੇ, ਭਲਾ ਕਿਰਾਇਆ ਨਾ ਮਿਲੇ, ਗਾਂਹ ਭਲਾ ਡਾਕੂ ਚੋਰ ਲੁੱਟ ਲੈਣ ਬੰਦੇ ਨੂੰ। ਕੋਈ ਸਿਸਟਮ ਹੈ? ਕੋਈ ਸਿਸਟਮ ਨਹੀਂ ਇੱਥੇ। ਸੋ ਮੇਰੀ ਬੇਨਤੀ ਹੈ, ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਲੋਕਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ, ਜਿਹੜਾ ਰੇਲਵੇ ਮਹਿਕਮਾ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਇੱਕੇ ਵਾਰੀ ਦੱਸ ਦਿਆ ਕਰੋ ਵੀ ਭਾਈ ਫਲਾਨੀ ਗੱਡੀ ਤਾਂ ਇੰਨੇ ਵਜੇ ਆਊਗੀ। ਚਲੋ ਫਿਰ ਆਪੇ ਲੋਕ ਬੈਠੇ ਰਹਿਣ। ਲੋਕਾਂ ਨੂੰ ਪਰੇਸ਼ਾਨ ਕਰਨ ਦਾ ਗਲਤ ਗੱਲ ਹੈ। ਇਹਨਾਂ ਲੋਕਾਂ ਨੇ ਤੁਹਾਨੂੰ ਇੱਕ ਇੱਕ ਵੋਟ ਦੇਣੀ ਹੈ। ਇਹਨਾਂ ਲੋਕਾਂ ਦੇ ਨਾਲ ਤੁਸੀਂ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਮੰਤਰੀ ਬਣਦੇ ਆ, ਇਹਨਾਂ ਲੋਕਾਂ ਨਾਲ ਬਣਦੇ ਆ ਤੁਸੀਂ। ਤੁਹਾਨੂੰ ਹੱਦ ਹੀ ਕੋਈ ਨਹੀਂ। ਚਲੋ ਵੀ।